ਕੈਨੇਡਾ ਗਏ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਕਾਫੀ ਸੋਗ ਦਾ ਮਾਹੌਲ ਪਾਇਆ ਗਿਆ ਹੈ ਅਤੇ ਪਿੰਡ ਅਤੇ ਇਲਾਕੇ ਦੇ ਵਿੱਚ ਸੋਗ ਦੀ ਜਿਹੜੀ ਕਿ ਲਹਿਰ ਫੈਲ ਗਈ ਹੈ। ਮ੍ਰਿਤਕ ਨੌਜਵਾਨ ਦੀ ਪਛਾਣ ਸਿਮਰਨਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਦੇਵੀਦਾਸਪੁਰਾ ਜੰਡਿਆਲਾ ਗੁਰੂ ਦੇ ਨੇੜੇ ਦੇ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈਗਾ ਕਿ ਸਿਮਰਨਜੀਤ ਸਿੰਘ ਸਾਲ 2023 ਦੇ ਵਿੱਚ ਸਟੱਡੀ ਬੇਸ ਦੇ ਉੱਤੇ ਕੈਨੇਡਾ ਗਿਆ ਸੀਗਾ ਤਾਂ ਜੋ ਉੱਥੇ ਜਾ ਕੇ ਪੜ੍ਹਾਈ ਕਰਕੇ ਆਪਣਾ ਭਵਿੱਖ ਸੁਧਾਰ ਸਕੇ। ਤਾਂ ਪਰਿਵਾਰ ਨੇ ਦੱਸਿਆ ਹੈਗਾ ਕਿ ਉਹਨਾਂ ਨੂੰ ਅੱਜ ਕੈਨੇਡਾ ਤੋਂ ਫੋਨ ਆਇਆ ਤੇ ਦਰਦਨਾਕ ਸੂਚਨਾ ਮਿਲੀ ਕਿ ਸਿਮਰਨਜੀਤ ਸਿੰਘ ਨੂੰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਕੈਨੇਡਾ ਪੁਲਿਸ ਦੇ ਵੱਲੋਂ ਪੂਰੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪਰਿਵਾਰਕ ਕਾਤਲਾਂ ਦੀ ਜੋ ਕਿ ਪਰਿਵਾਰ ਕਾਤਲਾਂ ਦੀ ਗ੍ਰਿਫਤਾਰੀ ਅਤੇ ਇਨਸਾਫ ਦੀ ਮੰਗ ਵੀ ਕਰ ਰਿਹਾ ਤੇ ਪਿੰਡ ਦੇ ਲੋਕਾਂ ਅਤੇ ਰਿਸ਼ਤੇਦਾਰਾਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਬਾਬਤ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਮੈਂ ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਕੀ ਲੱਗਦੇ ਸੀ ਤੁਹਾਡੇ?
ਮੇਰੇ ਉਹ ਭਤੀਜਾ ਸੀ, ਮੇਰਾ ਛੋਟਾ ਭਰਾ ਸੁਖਦੇਵ ਸਿੰਘ।
ਹਾਂਜੀ।
ਤੇ 10 ਅਗਸਤ 2023 ਨੂੰ ਅਸੀਂ ਉਹਨੂੰ ਸਟੱਡੀ ਬੇਸ 'ਤੇ ਭੇਜਿਆ ਸੀ। ਉਹਦੀ ਸਟੱਡੀ ਕੰਪਲੀਟ ਹੋ ਚੁੱਕੀ। ਉਸ ਤੋਂ ਬਾਅਦ ਵਰਕ ਪਰਮਿਟ ਵੀ ਮੈਂ ਉਸ ਸਟੱਡੀ ਦੇ ਨਾਲ ਨਾਲ ਵਰਕ ਵੀ ਕਰਦਾ ਰਿਹਾ ਸੀ। ਆਪਣੀਆਂ ਫੀਸਾਂ ਵੀ ਉਹਨੇ ਸਾਰੀਆਂ ਆਪ ਹੀ ਕੱਢੀਆਂ ਅਤੇ ਹੁਣ ਵੀ ਉਹਨੇ ਸਾਰੇ ਪੈਸੇ ਆਪ ਕਮਾ ਕੇ PR ਵਾਸਤੇ ਫਾਈਲ ਲਾਈ ਸੀ ਅਤੇ ਉਹ ਜਿਹੜੇ ਪੈਸੇ ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਇਹਦੇ ਕੋਲ।
ਅੱਛਾ।
ਅਤੇ ਉਹ ਬਸ ਉਹਨਾਂ ਨੇ ਚੰਦ ਸਾਰਾ ਚਾੜਤਾ ਉਹਨੂੰ।
ਕੀ ਤੁਹਾਨੂੰ ਸ਼ੱਕ ਕੀ ਹੈਗਾ?
ਸਾਨੂੰ ਕਤਲ ਦਾ ਸ਼ੱਕ ਹੈ ਜੀ।
ਸਾਨੂੰ ਕਤਲ ਦਾ ਸ਼ੱਕ ਹੈ ਜੀ। ਇਹਦੇ ਕੋਲ ਗੰਨ ਭਾਵੇਂ ਇਹਦੇ ਕੋਲ ਆਪਣੀ ਸੀ, ਇਹਦੀ ਗੰਨ ਉਹਨਾਂ ਮਾਰਤਾ ਨੂੰ। ਮੁੰਡਾ ਬੜਾ ਹਸਮੁਖ ਸੀ ਸਾਡੇ, ਸਾਨੂੰ ਖੁਸ਼ੀ ਖੁਸ਼ੀ ਦੱਸ ਰਿਹਾ ਵੀ ਮੇਰੀ ਫਾਈਲ ਲੱਗ ਗਈ ਆ ਅਤੇ ਪੈਸੇ ਮੇਰੇ ਕੋਲ ਆਂਦਾ ਵੀ ਹੈਗੇ ਆ, ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਕਿ ਪੈਸੇ ਮੇਰੇ ਕੋਲ ਆ, ਮੈਂ ਆਪੇ ਉਹਦੀ PR ਦੀ ਫੀਸ ਜਿਹੜੀ ਭਰ ਦੇਣੀ ਆ।
ਕਸੀਨੋ 'ਚ ਲੱਗਾ ਹੋਇਆ ਸੀ, ਨੌਕਰੀ ਕਰਦਾ। 2 ਦਿਨ ਹੀ ਪਹਿਲਾਂ ਲੱਗੀ ਉਹਦੀ ਫਾਈਲ।
ਅਤੇ ਪੈਸੇ ਉਹਦੇ ਕੋਲ ਹੀ, ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਆ ਪੈਸੇ। ਪਹਿਲਾਂ ਜਿੱਥੇ ਸੀ ਉਹ ਬੜਾ ਵਧੀਆ ਘਰ ਸੀ, ਇਹਨੂੰ ਪਿਛਲੀ ਪਹਿਲੀ ਨੂੰ ਦਸੰਬਰ 1 ਨੂੰ ਜਿਹੜਾ ਵਾ ਉਹ ਨਵੇਂ ਥਾਂ ਲੈ ਗਏ ਆ, ਜਿਹੜੇ ਇਹਦੇ ਯਾਰ ਬੇਲੀ ਆ ਨਵੇਂ ਬਣੇ। ਅਤੇ ਸਾਨੂੰ ਤਾਂ ਸਾਰਾ ਸ਼ੱਕ ਉਹਨਾਂ 'ਤੇ ਹੀ ਆ ਵੀ ਉਹਨਾਂ ਨੇ ਇਹ ਕੋਈ ਕੀਤਾ ਕਾਲਾ ਮਾਲਾ ਸਾਰਾ।
ਤੁਹਾਨੂੰ ਅੱਜ ਕਦੋਂ ਪਤਾ ਲੱਗਾ?
ਅਸੀਂ ਜੀ ਗੁਰਦਾ ਸਾਨੂੰ ਉੱਥੋਂ ਦੀ ਜਿਹੜੀ BC ਦੀ ਪੁਲਿਸ ਹੈਗੀ ਆ, ਉਹਦਾ ਫੋਨ ਆਇਆ ਕਿ ਸੰਧੂ is dead. ਬਸ ਅਸੀਂ ਉਹ ਤੋਂ ਬਾਅਦ
ਨਹੀਂ, ਗੋਲੀ ਦਾ ਕਿਹਨੇ ਦੱਸਿਆ ਗੋਲੀ ਮਾਰੀ ਹੈ?
ਗੋਲੀ ਦਾ ਅੱਜ ਉਸ ਦੀ ਪੁਲਿਸ ਨੇ ਦੱਸਿਆ, ਪਹਿਲਾਂ ਤਾਂ ਦੱਸਦੇ ਨਹੀਂ ਸੀ। ਅਤੇ ਇੱਥੋਂ ਅਸੀਂ ਜਿਹੜਾ ਵਾ ਉਹ ਐਫੀਡੇਵਿਟ ਭੇਜੇ। ਇੱਕ ਜਿਹੜੇ ਮੁੰਡੇ ਇਹਦੇ ਨਾਲ ਹੈਗੇ ਸੀ ਨਾ, ਪਹਿਲਾਂ ਜਿਹਨਾਂ ਨਾਲ ਰਹਿੰਦਾ ਸੀ, 2-2.5 ਸਾਲ ਤੋਂ ਰਹਿ ਰਿਹਾ ਸੀ, ਉਹ ਇਹਨੂੰ ਮਾਂ ਪਿਓ ਵਾਂਗ ਸਾਂਭਦੇ ਸੀ, ਰੋਟੀ ਪਾਣੀ ਵੀ ਦਿੰਦੇ ਸੀ ਇਹਨੂੰ ਸਭ ਕੁਛ।
ਪਹਿਲਾਂ ਰਹਿੰਦਾ ਸੀ।
ਤੇ ਉਹਨਾਂ ਨੇ ਵੀ ਜਦੋਂ ਉਹਨੇ ਸਾਨੂੰ ਫੋਨ ਕੀਤਾ ਤਾਂ ਅਸੀਂ ਉਹ ਮੁੰਡੇ ਨੂੰ ਦੇ ਨਾਂ 'ਤੇ ਅਸੀਂ ਉਹ ਭੇਜੀ ਆ ਐਫੀਡੇਵਿਟ। ਤੇ ਉਹ ਤੋਂ ਬਾਅਦ ਅੱਜ ਪੁਲਿਸ
ਜੋ ਘਟਨਾ ਵਾਪਰੀ ਹੈ, ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ। ਇੱਕ ਬਹੁਤ ਹੀ ਹੋਣਹਾਰ ਨੌਜਵਾਨ ਸਾਡੇ ਪਿੰਡ ਦਾ, ਜੋ ਕਿ ਸਟੱਡੀ ਵੀਜ਼ੇ ਦੇ ਉੱਤੇ 2023 ਦੇ ਵਿੱਚ ਕੈਨੇਡਾ ਗਿਆ ਸੀ। ਜਦੋਂ ਉਹਦੀ ਸਟੱਡੀ ਪੂਰੀ ਹੋ ਗਈ ਆ, ਬਾਅਦ ਦੇ ਵਿੱਚ ਉਹ ਵਰਕ ਪਰਮਿਟ 'ਤੇ ਉੱਥੇ ਕੰਮ ਕਰ ਰਿਹਾ ਸੀ। ਸੋ ਕੱਲ੍ਹ ਸਾਨੂੰ ਪਤਾ ਲੱਗਾ, ਇਹਨਾਂ ਨੂੰ ਇੱਕ ਕਾਲ ਆਉਂਦੀ ਉੱਥੇ ਪੁਲਿਸ ਦੀ ਕਿ ਉਹ ਤੁਹਾਡੇ ਬੱਚੇ ਦੀ ਉੱਥੇ ਡੈਥ ਹੋ ਚੁੱਕੀ ਆ। ਸੋ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਆ। ਪਰਿਵਾਰ ਦੇ ਹਾਲਾਤ ਵੀ ਬਹੁਤ ਮਾੜੇ ਨੇ, ਜੇ ਤੁਸੀਂ ਵੇਖ ਸਕਦੇ ਜੋ ਘਰ ਵਿੱਚ ਆਏ ਜੇ ਤੁਸੀਂ, ਬੜੇ ਔਖੇ ਹੋ ਗਏ ਨੇ ਆਪਣੀ ਪੈਲੀ ਬੰਨਾ ਵੇਚ ਕੇ ਉਹਨੂੰ ਜੋ ਨੌਜਵਾਨ ਨੂੰ ਉੱਥੇ ਵਿਦੇਸ਼ ਵਿੱਚ ਚੰਗੇ ਭਵਿੱਖ ਵਾਸਤੇ ਭੇਜਿਆ ਸੀ। ਸੋ ਇਹ ਪਤਾ ਨਹੀਂ ਸੀ ਕਿ ਐਡਾ ਭਾਣਾ ਵਾਪਰ ਜਾਣਾ। ਬਹੁਤ ਦੁਖਦਾਈ ਇਹ ਗੱਲ ਹੋਈ ਆ। ਅਤੇ ਜਿੱਥੇ ਮੈਂ ਆਪਣੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ETO ਜੀ, ਸਾਡੇ ਉਹ ਹਲਕੇ ਦੇ ਇੱਥੋਂ ਵਿਧਾਇਕ ਹੈ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਇਹ ਸਾਰੀ ਗੱਲ ਸਰਕਾਰ ਦੇ ਧਿਆਨ 'ਚ ਲਿਆਂਦੀ ਜਾਵੇ।
ਪਤਾ ਨਹੀਂ ਕੱਲ੍ਹ ਉੱਥੋਂ ਪੁਲਿਸ ਦਾ ਕੈਮਲੂਸ 'ਚੋਂ ਫੋਨ ਹੀ ਆਇਆ। ਅਸੀਂ ਤਾਂ ਗੁਰਦੁਆਰਾ ਸਾਹਿਬ ਗਏ ਹਾਂ ਮਾਘੀ ਦਾ ਮਨਾਉਣ ਸੰਗਰਾਂਦ। ਉੱਥੋਂ ਪੁਲਿਸ ਦਾ ਫੋਨ ਹੀ ਆਇਆ, ਸੰਧੂ is dead. ਉਸ ਤੋਂ ਬਾਅਦ ਸਾਨੂੰ ਅੱਜ ਪਤਾ ਲੱਗਾ ਵੀ ਕਿਸੇ ਨੇ ਉਹਦਾ ਗੋਲੀਆਂ ਮਾਰ ਕੇ ਕਤਲ ਕਰਕੇ ਜੰਗਲ 'ਚ ਸੁੱਟ ਦਿੱਤਾ। ਸਾਨੂੰ ਸਰਕਾਰ ਤੋਂ ਤੇ ਵਿਦੇਸ਼ ਸਰਕਾਰ ਤੋਂ ਇਹੀ ਮੰਗ ਹੈ ਕਿ ਸਾਡੇ ਪੁੱਤ ਦੀ ਸਾਨੂੰ ਡੈੱਡ ਬੋਡੀ ਸੌਂਪੀ ਜਾਵੇ ਮਦਦ ਕਰਕੇ।
ਕਿਹੜੇ ਦੇਸ਼ 'ਚ ਗਿਆ ਸੀ?
ਕੈਨੇਡਾ ਜੀ, ਕੈਮਲੂਸ ਸ਼ਹਿਰ 'ਚ ਹੀ, ਸਰੀ BC side.
ਕਿਸ ਤਰ੍ਹਾਂ ਭੇਜਿਆ ਸੀਗਾ?
ਪੈਲੀ ਬੰਨਾ ਵੇਚ ਕੇ ਸਟੱਡੀ ਬੇਸ 'ਤੇ ਭੇਜਿਆ ਸੀ। ਹੁਣ ਉਹਦੇ ਵਰਕ ਪਰਮਿਟ ਵੀ ਉਹਨੂੰ ਮਿਲ ਗਿਆ, ਅਮਰੀਕਾ ਦਾ ਵੀ 10 ਸਾਲ ਦਾ ਵੀਜ਼ਾ ਮਿਲਿਆ ਹੋਇਆ ਸੀ।
2023 ਵਿੱਚ।
ਅਤੇ ਹੁਣ ਉਹਨੇ PR ਦੇ ਕਾਗਜ਼ ਲਾਏ ਸੀ, 12-13 ਲੱਖ ਰੁਪਈਆ 2-3 ਦਿਨ ਪਹਿਲਾਂ ਸਾਨੂੰ ਵਿਖਾਇਆ ਉਹਨੇ। ਉਹਦੇ ਯਾਰ ਬੇਲੀ ਜਿਹੜੇ ਆ, ਉਹਨਾਂ ਨੇ ਹੀ ਉਹਦੇ ਨਾਲ ਚੰਗਾ ਮਾੜਾ ਕੀਤਾ। ਇਹੋ ਜਿਹੀ ਜੋ ਵੀ ਗੱਲ ਆ, ਸਾਨੂੰ ਉੱਥੋਂ ਦੀ ਸਰਕਾਰ ਨੂੰ ਇਹੋ ਮੰਗ ਹੈ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਸਾਡੇ ਪੁੱਤ ਦੀ ਸਾਡੀ ਬੋਡੀ ਸਾਡੇ ਹਵਾਲੇ ਕੀਤੀ ਜਾਵੇ।
ਤੁਹਾਡੀ ਕਦੋਂ ਦੀ ਗੱਲ ਹੋਈ ਸੀ ਉਹਨਾਂ ਨਾਲ?
ਮੇਰੀ ਗੱਲ ਹੋਈ ਨੂੰ ਤੇ ਉਹਨਾਂ 9-10 ਦਿਨ ਹੋ ਗਿਆ। ਮਾਤਾ ਨਾਲ ਹੀ ਆਉਂਦਾ ਸੀ, ਮੈਂ ਤੇ ਜ਼ਿਆਦਾ ਦੁੱਧ ਦਾ ਕੰਮ ਖੂਹ 'ਤੇ ਹੀ ਮਟਰ ਟੁੱਟਦੇ ਹੀ ਉੱਥੇ ਗਿਆ ਹੋਇਆ ਸੀ। ਮਾਤਾ ਨਾਲ ਹੋਈ ਐਤਵਾਰ ਦੀ ਗੱਲ ਉਹਦੇ ਨਾਲ, ਉਸ ਤੋਂ ਬਾਅਦ ਨਹੀਂ ਸਾਡੀ ਗੱਲ ਹੋਈ। ਉਹਦਾ ਫੋਨ ਸੋਮਵਾਰ ਸ਼ਾਮਾਂ ਨੂੰ 4 ਵਜੇ ਬੰਦ ਹੋਇਆ। ਉੱਦਣ ਹੀ ਇਹ ਗੱਲ ਆਂਦੇ ਵੀ ਆਹ ਗੱਲ ਹੋਈ। ਪੁਲਿਸ ਨੇ ਸਾਨੂੰ ਇੰਨੀ ਦੱਸਿਆ, ਹੋਰ ਕੁਛ ਨਹੀਂ ਦੱਸਿਆ।
ਔਰ ਮਤਲਬ ਕਿ ਜਿਸ ਤਰ੍ਹਾਂ ਸਟੱਡੀ ਬੇਸ 'ਤੇ ਲੱਗ ਗਿਆ ਸੀਗਾ, ਉਦੋਂ ਕਿੰਨਾ ਕੁ ਮਤਲਬ ਕਿ ਲੋਕ ਵਿਦੇਸ਼ਾਂ 'ਚ ਭੇਜਦੇ ਆ, ਕੀ ਕਹਿਣਾ ਚਾਹੋਗੇ? ਲੋਕ ਆਮ ਬੱਚਿਆਂ ਨੂੰ ਭੇਜਦੇ ਆ।
ਕੀ ਕਹਿਣਾ ਚਾਹੁੰਦੇ ਆ, ਇੱਧਰ ਵੀ ਬੱਚਿਆਂ ਦੇ ਕੁਛ ਨਹੀਂ ਹਾਲ, ਉੱਥੇ ਤੇ ਇਹੀ ਬੱਚੇ ਜਾਂਦੇ ਆ ਵੀ ਸਾਡਾ ਭਵਿੱਖ ਵਧੀਆ ਬਣੇ। ਹੋਰ ਕੀ ਕਰਨਾ, ਇੱਧਰ ਵੀ ਹੁਣ ਦੁਨੀਆ ਦੀ ਨਸ਼ਿਆਂ 'ਚ ਪਈ ਜਾਂਦੀ ਆ, ਕੋਈ ਲੜਾਈ ਝਗੜਿਆਂ ਦੇ ਵਿੱਚ। ਹੁਣ ਪੈਲੀ ਬੰਨੇ ਕੀ ਹੈ, ਇੱਕ ਇੱਕ ਕਿੱਲਾ ਜਿਹੜਾ ਕਿੱਲਾ ਹੈਗਾ ਉਹ ਵੀ ਵੇਚ ਕੇ ਤੇ ਮੈਂ ਭੇਜਿਆ। ਫਿਰ ਤੇ ਛੋਟੇ ਬੱਚਿਆਂ ਦਾ ਵੀ।